ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੰਜਾਬ ਨਿਵਾਸੀ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ RACHHPAL SINGH GALIB ਵੱਲੋਂ ਬੁਲਾਈ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਪਿਛਲੇ ਦਿਨੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਉਸ ਦੇ ਨਤੀਜੇ ਕੱਲ੍ਹ ਸਤਾਰਾਂ ਤਰੀਕ ਨੂੰ ਆ ਗਏ ਤੇ ਮੈਂ ਸਭ ਤੋਂ ਪਹਿਲਾਂ ਵਿਧਾਨ ਸਭਾ ਹਲਕਾ ਜਗਰਾਉਂ ਬਹੁਜਨ ਸਮਾਜ ਪਾਰਟੀ ਦੀ ਟੀਮ ਵੱਲੋਂ ਸਮੁੱਚੇ ਪੰਜਾਬ ਵਿੱਚ ਜਿੰਨੇ ਵੀ ਉਮੀਦਵਾਰ ਜੇਤੂ ਰਹੇ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਆ, ਚਾਹੇ ਉਹ ਆਜ਼ਾਦ ਨੇ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਮੈਂ ਵਧਾਈਆਂ ਦਿੰਦਾ ਤੇ ਆਸ ਕਰਦਾ ਕਿ ਸਾਰੇ ਸਾਥੀ ਚੋਣਾਂ ਦੌਰਾਨ ਆਪਣੇ ਕੀਤੇ ਗਏ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਤੇ ਸੰਗਤ ਦੀ ਸੇਵਾ ਕਰਨ ਦੇ ਲਈ ਆਪਣੀ ਜੀ ਜਾਨ ਲਗਾ ਦੇਣਗੇ। ਇਸ ਤੋਂ ਬਿਨਾਂ ਮੈਂ ਵਿਧਾਨ ਸਭਾ ਹਲਕਾ ਜਗਰਾਉਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਜਿੰਨੀਆਂ ਵੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜੀਆਂ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਜਿੰਨੇ ਵੀ ਸਾਥੀਆਂ ਨੇ ਤਨ ਮਨ ਦੇ, ਦੇ ਨਾਲ, ਧਨ ਦੇ ਨਾਲ ਸਪੋਰਟ ਕੀਤੀ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਮੈਂ ਆਪਣੀ ਸਾਰੀ ਟੀਮ ਵੱਲੋਂ ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਨਤੀਜੇ ਜੋ ਵੀ ਆਏ ਆ, ਉਹ ਜਿਹੜੀ ਸਤਿਕਾਰਯੋਗ ਜਨਤਾ ਹੈ ਉਹਦਾ ਫਤਵਾ ਹੈ, ਉਹਨੂੰ ਅਸੀਂ ਸਿਰ ਨਿਵਾ ਕੇ ਸਵੀਕਾਰ ਕਰਦੇ ਹਾਂ ਤੇ ਜਿੰਨੀ ਸਾਡੀ ਜਿਹੜੀ ਪਰਫੋਰਮੈਂਸ ਆ ਉਹ ਤੋਂ ਅਸੀਂ ਬਿਲਕੁਲ ਸੈਟਿਸਫਾਈ ਹਾਂ, ਸੰਤੁਸ਼ਟ ਹਾਂ, ਕਿਉਂਕਿ ਅਸੀਂ ਬਹੁਤ ਹੀ ਥੋੜ੍ਹੇ ਸਾਧਨਾਂ ਦੇ ਨਾਲ ਪੂਰੀ ਮਿਹਨਤ ਤੇ ਲਗਨ ਦੇ ਨਾਲ ਜਨਤਾ ਦੇ ਵਿੱਚ ਆਪਣੀ ਗੱਲ ਪਹੁੰਚਾਈ ਤੇ ਜਨਤਾ ਨੇ ਸਾਨੂੰ ਭਰਵਾਂ ਪਿਆਰ ਵੀ ਦਿੱਤਾ, ਚਾਹੇ ਅਸੀਂ ਜਿੱਤ ਨਹੀਂ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਿੱਤਾਂ ਵੀ ਪ੍ਰਾਪਤ ਕਰਾਂਗੇ। ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਦੇ ਫਲਸਫੇ ਨੂੰ ਇਸੇ ਤਰੀਕੇ ਦੇ ਨਾਲ ਜਦੋਂ ਲੋਕਾਂ ਦੇ ਵਿੱਚ ਲਿਜਾਵਾਂਗੇ ਤਾਂ ਲੋਕ ਜ਼ਰੂਰ ਉਹਨੂੰ ਭਰਵਾਂ ਪਿਆਰ ਦਿੰਦੇ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਸੋ ਮੈਂ ਸਾਰੀ ਸੰਗਤ ਦਾ ਇੱਕ ਵਾਰ ਫੇਰ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਬਸਪਾ ਉਮੀਦਵਾਰਾਂ ਨੂੰ ਤਨ ਮਨ ਧਨ ਦੇ ਨਾਲ ਸਪੋਰਟ ਕੀਤੀ, ਆਪਣਾ ਕੀਮਤੀ ਵੋਟ ਦਿੱਤਾ ਤੇ ਬਹੁਜਨ ਸਮਾਜ ਪਾਰਟੀ ਦੀ ਚਰਚਾ ਕਰਨ ਦੇ ਲਈ ਲੋਕਾਂ ਨੂੰ ਮਜਬੂਰ ਕਰਤਾ। ਨਹੀਂ ਤਾਂ ਬਹੁਜਨ ਸਮਾਜ ਪਾਰਟੀ ਨੂੰ ਕੁਝ ਜਿਹੜੇ ਲੋਕ ਮਨੂਵਾਦੀ ਸੋਚ ਵਾਲੇ ਲੋਕ ਆ, ਉਹ ਸਮਝਦੇ ਹੀ ਕੁਛ ਨਹੀਂ ਸੀਗੇ, ਪਰ ਇਹਨਾਂ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਚਰਚਾ ਲੋਕਾਂ ਦੇ ਮੂੰਹ ਦੇ ਵਿੱਚ ਸੁਣਨ ਨੂੰ ਮਿਲੀ। ਹੁਣ ਰਹੀ ਗੱਲ ਜਿਹੜੀਆਂ ਸੀਟਾਂ ਰਿਜ਼ਰਵ ਹੁੰਦੀਆਂ, ਰਿਜ਼ਰਵ ਸੀਟਾਂ 'ਤੇ ਅਸੀਂ ਇਹ ਤਜਰਬਾ ਦੇਖ ਲਿਆ ਕਿ ਸਾਨੂੰ ਸਭ ਤੋਂ ਜਿਹੜੀ ਜ਼ਿਆਦਾ ਮਾਰ ਪੈਂਦੀ ਹੈ, ਉਹ ਰਿਜ਼ਰਵ ਸੀਟਾਂ 'ਤੇ ਪੈਂਦੀ ਹੈ, ਕਿਉਂਕਿ ਰਿਜ਼ਰਵ ਸੀਟਾਂ ਦੇ ਉੱਪਰ ਜਿਹੜੇ ਮਨੂਵਾਦੀ ਲੋਕਾਂ ਨੇ ਪਾਲੇ ਹੁੰਦੇ ਆ ਲੋਕ, ਆਪਣੀਆਂ ਦਰੀਆਂ ਵਿਛਾਉਣ ਵਾਲੇ ਜਾਂ ਉਹਨਾਂ ਦੇ ਗੁਲਾਮ ਲੋਕ, ਉਹ ਰਿਜ਼ਰਵ ਸੀਟਾਂ 'ਤੇ ਉਹਨਾਂ ਲੋਕਾਂ ਨੂੰ ਖੜ੍ਹਾ ਕਰਕੇ ਕਾਗਜ਼ ਦਾ ਜਿਹੜਾ ਮਤਲਬ ਕਿ ਰਬੜ ਦੀ ਮੋਹਰ ਬਣਾ ਕੇ ਉਹਨਾਂ ਨੂੰ ਜਿਤਾ ਲੈਂਦੇ ਆ, ਅਤੇ ਜਿਹੜੇ ਅਸਲ ਜਿਹੜੇ ਹੱਕਦਾਰ ਨੇ ਉਹ ਲੋਕ ਹਾਰ ਜਾਂਦੇ ਆ। ਸੋ ਅਸੀਂ ਉਹਨਾਂ ਜਿਹੜੇ ਰਿਜ਼ਰਵ ਸੀਟਾਂ ਤੋਂ ਚੁਣੇ ਗਏ ਆ ਮਨੂਵਾਦੀ ਪਾਰਟੀਆਂ ਰਾਹੀਂ, ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਹੁਣ ਤੁਸੀਂ ਚੁਣੇ ਗਏ ਹੋ, ਹੁਣ ਇਹਨਾਂ ਦੇ ਚੁੰਗਲ ਦੇ ਵਿੱਚੋਂ ਨਿਕਲ ਕੇ ਆਪਣੀ ਜਨਤਾ ਦੀ ਭਲਾਈ ਲਈ ਕੰਮ ਕਰਿਓ ਔਰ ਸਭ ਤੋਂ ਪਹਿਲਾਂ ਆਪਣੇ ਅਧਿਕਾਰਾਂ ਨੂੰ ਜਾਣਿਓ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿੰਨੇ ਮੈਂਬਰ ਚੁਣੇ ਗਏ ਨੇ, ਉਹ ਦੇਖਿਓ ਕਿ ਸਾਡੇ ਅਧਿਕਾਰ ਕੀ ਕੀ ਆ, ਉਹਨਾਂ ਅਧਿਕਾਰਾਂ ਦੇ ਤਹਿਤ ਹੀ ਕੰਮ ਕਰੋ। ਇੱਕ ਮੈਂ ਹੋਰ ਦੁੱਖ ਦੇ ਨਾਲ ਜਿਹੜੀ ਗੱਲ ਦੱਸਣੀ ਚਾਹੁੰਦਾ, ਜੋ ਅਸੀਂ ਦੇਖੀ ਅਤੇ ਅਸੀਂ ਹੈਰਾਨ ਰਹਿ ਗਏ ਵੀ ਇਹ ਮਨੂਵਾਦੀ ਪਾਰਟੀਆਂ ਦੇ ਲੋਕ ਹਮੇਸ਼ਾ ਇਹ ਕਹਿੰਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਆਹ ਕਰਾਂਗੇ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ ਦੀ ਜਵਾਨੀ ਨੂੰ ਬਚਾਵਾਂਗੇ, ਪੰਜਾਬ ਦੀ ਕਿਸਾਨੀ ਨੂੰ ਬਚਾਵਾਂਗੇ, ਮਜ਼ਦੂਰਾਂ ਨੂੰ ਬਚਾਵਾਂਗੇ। ਗੱਲਾਂ ਤਾਂ ਇਹੋ ਜਿਹੀਆਂ ਕਰਦੇ ਆ, ਪਰ ਇਹਨਾਂ ਚੋਣਾਂ ਦੇ ਵਿੱਚ ਵੀ ਹਰੇਕ ਮਨੂਵਾਦੀ ਪਾਰਟੀ ਨੇ, ਮੈਂ ਇੱਕ ਦਾ ਨਹੀਂ ਨਾਂ ਲੈਂਦਾ, ਹਰੇਕ ਮਨੂਵਾਦੀ ਪਾਰਟੀ ਨੇ ਉਹ ਨਸ਼ਿਆਂ ਦੇ ਦਰਿਆ ਵਗਾਏ ਜਿਹਦੀ ਕੋਈ ਕਲਪਨਾ ਨਹੀਂ ਕੀਤੀ ਜਾ ਸਕਦੀ। ਚਾਹੇ ਉਹ ਸ਼ਰਾਬ ਹੋਵੇ, ਚਾਹੇ ਉਹ ਕੈਪਸੂਲ ਹੋਣ, ਚਾਹੇ ਉਹ ਗੋਲੀਆਂ ਹੋਣ, ਚਾਹੇ ਉਹ ਚਿੱਟਾ ਹੋਵੇ, ਚਾਹੇ ਉਹ ਭੁੱਕੀ ਹੋਵੇ। ਇੱਥੋਂ ਤੱਕ ਕਿ ਬਾਅਦ ਦੇ ਵਿੱਚ ਐਂਡ ਵਾਲੇ ਦਿਨਾਂ ਦੇ ਵਿੱਚ ਤਾਂ ਇਹਨਾਂ ਮਨੂਵਾਦੀ ਪਾਰਟੀਆਂ ਨੇ ਰਾਸ਼ਨ ਵੀ ਵੰਡਿਆ ਸ਼ਰੇਆਮ, ਬਿਨਾਂ ਕਿਸੇ ਡਰ ਭੈ ਦੇ, ਕੋਈ ਡਰ ਨਹੀਂ। ਔਰ ਸ਼ਰਾਬ, ਗੋਲੀਆਂ ਅਤੇ ਭੁੱਕੀ, ਇਹ ਤਾਂ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਇਹਨਾਂ ਨੇ ਕਾਗਜ਼ ਭਰਤੇ, ਉਸੇ ਦਿਨ ਤੋਂ ਇਹਨਾਂ ਲੋਕਾਂ ਨੇ ਵੱਡੀ ਪੱਧਰ 'ਤੇ ਲੋਕਾਂ ਦੇ ਵਿੱਚ, ਖਾਸ ਤੌਰ 'ਤੇ ਸਾਡੇ ਗਰੀਬ ਸਮਾਜ ਦੇ ਵਿੱਚ ਪਹੁੰਚਾਉਣਾ ਚਾਲੂ ਕਰਤਾ, ਕਿਉਂਕਿ ਹਰੇਕ ਪਾਰਟੀ ਦੇ ਜਿਹੜੇ ਆ ਇੱਕ ਬਣੇ ਹੁੰਦੇ ਆ, ਇਹਨਾਂ ਦੇ ਅੱਡੇ ਬਣੇ ਹੁੰਦੇ ਆ, ਇਹਨਾਂ ਨੇ ਪਾਲ ਕੇ ਰੱਖੇ ਹੁੰਦੇ ਨੇ ਸਾਡੇ ਗਰੀਬ ਸਮਾਜ ਦੇ ਵਿੱਚੋਂ ਲੋਕ, ਉਹਨਾਂ ਦੇ ਘਰੇ ਪੇਟੀਆਂ ਦੀਆਂ ਪੇਟੀਆਂ ਔਰ ਉਹ ਗੰਦੀ ਸ਼ਰਾਬ, ਔਰ ਉਹ ਜ਼ਿਆਦਾਤਰ ਆਊਟ ਆਫ ਪੰਜਾਬ ਸਟੇਟਾਂ ਦੀ ਸ਼ਰਾਬ ਅਤੇ ਪੇਟੀਆਂ ਦੀਆਂ ਪੇਟੀਆਂ ਉਹ ਲਾਹੁੰਦੇ ਰਹੇ। ਅਤੇ ਅਸੀਂ ਕੋਸ਼ਿਸ਼ ਵੀ ਕੀਤੀ ਕਿ ਇਹਨਾਂ ਦੀਆਂ ਸ਼ਿਕਾਇਤਾਂ ਕਰਕੇ ਇਹਨਾਂ ਨੂੰ ਫੜਾਇਆ ਜਾਵੇ, ਪਰ ਜਦੋਂ ਅਸੀਂ ਦੇਖਿਆ ਕਿ ਪ੍ਰਸ਼ਾਸਨ ਵੀ ਸਾਡਾ ਇਸ ਸੰਬੰਧ ਦੇ ਵਿੱਚ ਕੋਈ ਸਹਿਯੋਗ ਨਹੀਂ ਦਿੰਦਾ, ਜਦੋਂ ਕਹਿੰਦੇ ਵੀ ਇਹੋ ਜਿਹੇ ਕੰਮ ਤਾਂ ਹੁਣ ਚੋਣਾਂ ਦੇ ਵਿੱਚ ਚੱਲਦੇ ਹੀ ਆ, ਲੋਕ ਨਾ ਲੈਣ, ਲੋਕ ਨਾ ਪੀਣ, ਪਰ ਲੋਕ ਕਿੱਥੇ ਹਟਦੇ ਆ? ਜਿਨ੍ਹਾਂ ਨੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪੰਜ ਚਾਰ ਦਿਨ ਮੁਫਤ ਦੀ ਮਿਲਦੀ, ਅਗਲਾ ਕਹਿੰਦਾ ਇਹੀ ਕੱਟ ਲਓ। ਹੈ ਤਾਂ ਬਹੁਤ ਬੁਰੀ ਗੱਲ ਆ, ਪਰ ਹੈਰਾਨੀ ਇਹ ਗੱਲ ਆ ਕਿ ਇਹ ਲੋਕ ਕਹਿੰਦੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਪਰ ਚੋਣਾਂ ਦੇ ਵਿੱਚ ਸੱਤਾ 'ਤੇ ਪਹੁੰਚਣ ਦੇ ਲਈ ਇਹ ਲੋਕ ਨਸ਼ਿਆਂ ਨੂੰ ਇੰਨੀ ਵੱਡੀ ਪੱਧਰ 'ਤੇ ਲੋਕਾਂ 'ਚ ਵੰਡ ਕੇ ਸੱਤਾ 'ਤੇ ਕਾਬਜ਼ ਹੁੰਦੇ ਆ। ਇਹ ਸਾਥੀਓ, ਮੈਂ ਕਹਿੰਦਾ ਹੋਰ ਕੋਈ ਉਦਾਹਰਨ ਕੋਈ ਮੈਂ ਪਹਿਲਾਂ ਦੇਖੀ ਨਹੀਂ। ਪਹਿਲਾਂ ਵੀ ਨਸ਼ੇ ਬਹੁਤ ਵੰਡੇ ਜਾਂਦੇ ਆ, ਪਰ ਇਹਨਾਂ ਚੋਣਾਂ ਦੇ ਵਿੱਚ ਤਾਂ ਹੱਦ ਹੀ ਕਰਤੀ। ਐਂਡ ਵਾਲੇ ਦਿਨਾਂ ਦੇ ਵਿੱਚ ਤਾਂ ਰਾਸ਼ਨ ਅਤੇ ਫਿਰ ਪੈਸੇ ਵੰਡਣ ਦੀ ਵੀ ਦੂਜੀ ਤਹਿ ਤੋੜਤੀ। ਅਤੇ ਸਾਥੀਓ, ਮੈਂ ਆਸ ਕਰਦਾ ਕਿ ਲੋਕਤੰਤਰ ਨੂੰ ਇੱਕ ਮਜ਼ਬੂਤ ਲੋਕਤੰਤਰ ਬਣਾਉਣ ਦੇ ਲਈ ਸਾਨੂੰ ਅਜਿਹੇ ਲੋਕਾਂ ਦਾ, ਜਿਹੜੇ ਅਜਿਹਾ ਕੰਮ ਕਰਦੇ ਆ, ਉਹਨਾਂ ਦਾ ਜ਼ਰੂਰ ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਨਸ਼ਿਆਂ ਨੇ ਪੰਜਾਬ ਨੂੰ ਪਹਿਲਾਂ ਹੀ ਬਹੁਤ ਬਰਬਾਦ ਕੀਤਾ ਅਤੇ ਇਹ ਲੋਕ ਫਿਰ ਨਸ਼ੇ ਵੰਡ ਕੇ ਉਲਟਾ ਕਹਿੰਦੇ ਆ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਅਸੀਂ ਅਜਿਹੇ ਕੰਮ ਨਹੀਂ ਕਰਦੇ। ਪਰ ਸਾਰੇ ਲੋਕ ਜਾਣਦੇ ਆ, ਜਿਹੜੇ ਜਿੱਤੇ ਆ ਉਹ ਵੀ ਜਾਣਦੇ ਆ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਨਸ਼ੇ ਵਰਤਾਏ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੈਸੇ ਵੰਡੇ ਅਤੇ ਰਾਸ਼ਨ ਵੰਡਿਆ। ਇਹ ਇੱਕ ਚੰਗੇ ਲੋਕਤੰਤਰ ਦੀ ਦੇ ਲਈ ਮਾੜਾ ਇੱਕ ਧੱਬਾ ਹੈ। ਸੋ ਫੇਰ ਇੱਕ ਵਾਰ ਸਾਰੇ ਸਾਥੀਆਂ ਨੂੰ ਜਿੰਨੇ ਵੀ ਜਿੱਤੇ ਆ ਮੁਬਾਰਕ ਦਿੰਦਾ ਹੋਇਆ ਇਹ ਆਸ ਕਰਦਾ ਵੀ ਉਹ ਜ਼ਰੂਰ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਨਿਭਾਉਣਗੇ ਅਤੇ ਆਪਣੇ ਹੱਕ ਅਧਿਕਾਰ ਜਾਣ ਕੇ ਉਹਨਾਂ ਹੱਕਾਂ ਅਧਿਕਾਰਾਂ ਦੇ ਤਹਿਤ ਆਪਣੇ ਪਿੰਡਾਂ ਦਾ ਵਿਕਾਸ ਕਰਾਉਣਗੇ। ਅਤੇ ਅਸੀਂ ਵੀ ਆਰ ਲਾਉਂਦੇ ਰਵਾਂਗੇ ਇੱਧਰੋਂ, ਜਿਹੜਾ ਸਾਥੀ ਕੋਈ ਹੁਣ ਭੱਜਣ ਦੀ ਕੋਸ਼ਿਸ਼ ਕਰੂਗਾ ਉਹਨੂੰ ਉਸ ਦੇ ਵਾਅਦਿਆਂ ਨੂੰ ਯਾਦ ਕਰਾਉਣ ਦੇ ਲਈ ਹਮੇਸ਼ਾ ਉਹਨੂੰ ਯਾਦ ਕਰਾਉਂਦੇ ਰਵਾਂਗੇ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।